ਸੋ ਉਹ ਸਮਾਂ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਨੂੰ ਪਾਰ ਕੀਤਾ ਹੋਵੇਗਾ, ਉਸ ਨੂੰ ਅਹਿਸਾਸ ਕਰਦੀ ਹੋਈ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਇਸ ਠੰਡੇ ਪਾਣੀ ਦੇ ਵਿੱਚੋਂ ਲੰਘ ਰਹੀ ਹੈ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਅੱਜ ਜਿਹੜੇ ਦਿਨ ਚੱਲਦੇ ਆ, ਬੱਚੇ ਨੂੰ ਅਸੀਂ ਸਕੂਲ ਵੀ ਤੋਰਨਾ ਹੋਵੇ ਨਾ, ਉਸ ਉਮਰ ਦੇ ਬੱਚੇ ਨੂੰ ਉਹਨਾਂ ਆਪਾਂ ਕਹਿੰਦੇ ਵੀ ਯਾਰ ਬਹੁਤ ਠੰਡ ਆ, ਵੀ ਕਾਹਨੂੰ ਨਵਾਉਣੇ ਆ। ਕੈਸੇ ਦਿਨਾਂ ਦੇ ਵਿੱਚ ਸਰਸਾ ਦਾ ਠਰਿਆ ਹੋਇਆ ਪਾਣੀ ਪਾਰ ਕਰਨਾ, ਉੱਤੋਂ ਮੀਂਹ ਝੱਖੜ ਹਨੇਰੀਆਂ ਦੇ ਵਿੱਚ ਚੱਲਣਾ, ਤਾਂ ਉਹ ਮੈਨੂੰ ਲੱਗਦਾ ਵੀ ਆਪਾਂ ਨੂੰ ਜ਼ਰੂਰ ਉਹਨਾਂ ਚੀਜ਼ਾਂ ਨੂੰ ਆਪਣੇ ਮਨ ਦੇ ਵਿੱਚ ਲੈ ਕੇ ਉਹਨਾਂ ਦਿਨਾਂ ਨੂੰ ਭਾਵਨਾ ਫਿਰ ਬਣਦੀ ਹੈ ਜਦੋਂ ਅਸੀਂ ਉਹਨਾਂ ਦਿਨਾਂ ਨੂੰ ਵੇਖਾਂਗੇ।
ਜਦੋਂ ਵੀ ਕਿਧਰੇ ਵੀ ਗੱਲ ਕਰਦਾ ਨਾ, ਮਹਿਸੂਸ ਕਰਦਾ ਵੀ ਇਸ ਰਾਹ ਤੇ ਚੱਲਦਿਆਂ ਅੱਜ ਵੀ ਮਾਂ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਸਾਡੇ ਨਾਲ। ਭਾਈ ਸਾਹਿਬ ਪੁੱਛ ਰਹੇ ਸੀ ਵੀ ਇਹ ਉਹੀ ਸਮਾਂ? ਭਾਈ ਹਾਂ, ਇਹ ਉਹੀ ਸਮਾਂ ਸੀ ਜਦੋਂ ਆਸਾ ਕੀ ਵਾਰ ਦੇ ਕੀਰਤਨ ਉਪਰੰਤ ਬਿਲਕੁਲ ਉਸੇ ਟਾਈਮ ਆਪਾਂ ਨਿਕਲ ਕੇ ਛੰਨ ਕੁੰਮੇ ਮਾਸ਼ਕੀ ਦੀ ਜਾ ਰਹੇ ਹਾਂ।
7 ਪੋਹ ਅੰਮ੍ਰਿਤ ਵੇਲਾ 1761 ਵਿਕਰਮੀ, ਉਦੋਂ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਇਸੇ ਤਰ੍ਹਾਂ ਭਿਆਨਕ ਰਾਹਾਂ ਦੇ ਵਿੱਚੋਂ ਹੁੰਦੇ ਹੋਏ ਰਾਤ ਦੇ ਹਨੇਰੇ ਵਿੱਚ, ਜਦੋਂ ਉੱਤੋਂ ਬਾਰਿਸ਼ ਵੀ ਪੈ ਰਹੀ ਸੀ, ਸਰਸਾ ਦੇ ਪਾਣੀ ਦਾ ਉਹ ਕਹਿਰ ਜਿਸਨੇ ਕੱਪੜਿਆਂ ਨੂੰ ਵੀ ਗਿੱਲੇ ਕਰ ਦਿੱਤਾ ਸੀ, ਉੱਤੋਂ ਠੰਡ ਕਹਿਰ ਦੀ, ਕਿਹੋ ਜਿਹਾ ਉਹ ਮਾਹੌਲ ਹੋਵੇਗਾ, ਉਸ ਨੂੰ ਚਿਤਵਦੀ ਹੋਈ ਇਹ ਸੰਗਤ ਉਹਨਾਂ ਰਾਹਾਂ ਤੋਂ ਹੀ ਅਜਿਹੇ ਹੀ ਵਿਖੜੇ ਪੈਂਡਿਆਂ ਤੋਂ ਲੰਘਦੀ ਆ ਰਹੀ ਹੈ। ਜੇ ਤੁਸੀਂ ਅੱਜ ਨਿਗਾਹ ਮਾਰੋਗੇ ਤਾਂ ਜਿਨ੍ਹਾਂ ਰਾਹਾਂ ਤੋਂ ਇਹ ਸੰਗਤ ਗੁਜ਼ਰ ਰਹੀ ਹੈ, ਅੱਜ ਤਕਨੀਕੀ ਤੌਰ ਤੇ ਜ਼ਮਾਨਾ ਬਹੁਤ ਅੱਗੇ ਵੱਧ ਚੁੱਕਿਆ, ਪਰ ਫਿਰ ਵੀ ਇਹ ਰਾਹ ਅੱਜ ਵੀ ਓਨੇ ਸੁਖਾਲੇ ਨਹੀਂ ਜਿੰਨੀ ਜ਼ਮਾਨੇ ਦੀ ਰਫ਼ਤਾਰ ਤੇਜ਼ ਹੈ। ਉਦੋਂ ਇਹ ਰਸਤੇ ਕਿਹੋ ਜਿਹੇ ਹੋਣਗੇ? ਨਾ ਤਾਂ ਉਦੋਂ ਅੱਜ ਵਰਗੀਆਂ ਮਸ਼ੀਨਾਂ ਸੀ ਜੋ ਜ਼ੋਰ ਦੇ ਨਾਲ, ਬਲ ਦੇ ਨਾਲ ਸੰਗਤ ਨੂੰ ਪਾਰ ਲੰਘਾ ਲੈ ਜਾਂਦੀਆਂ ਨੇ।
ਉਦੋਂ ਜੇਕਰ ਇਹਨਾਂ ਰਸਤਿਆਂ ਦੇ ਉੱਤੋਂ ਕੋਈ ਲੰਘ ਰਿਹਾ ਸੀ ਤਾਂ ਜਾਂ ਤਾਂ ਉਹ 7 ਤੇ 9 ਸਾਲ ਦੀ ਉਮਰ ਬਾਲ ਅਵਸਥਾ ਦੇ ਵਿੱਚ ਸਾਹਿਬਜ਼ਾਦੇ ਤੇ ਜਾਂ ਬੁੱਢੜੀ ਵਡੇਰੀ ਉਮਰ ਦੇ ਵਿੱਚ ਮਾਤਾ ਗੁਜਰ ਕੌਰ ਜੀ। ਮਾਤਾ ਜੀ ਬੱਚਿਆਂ ਨਾਲ ਗੱਲਾਂ ਕਰਦੇ, ਬੱਚੇ ਮਾਤਾ ਜੀ ਦੇ ਨਾਲ ਗੱਲਾਂ ਕਰਦੇ ਹੋਏ ਇਹਨਾਂ ਥਾਵਾਂ ਤੋਂ ਲੰਘੇ ਹੋਣਗੇ। ਸੋ ਉਸ ਅਹਿਸਾਸ ਨੂੰ ਹੀ ਮਨਾਂ ਦੇ ਵਿੱਚ ਲੈ ਕੇ ਸੰਗਤ ਉਹਨਾਂ ਰਸਤਿਆਂ ਤੋਂ nagar kirtan ਦੇ ਰੂਪ ਵਿੱਚ ਵਿਸ਼ਾਲ ਕਾਫਲਾ ਲੈ ਕੇ ਅੱਜ ਵੀ ਉਹਨਾਂ ਰਸਤਿਆਂ ਨੂੰ ਸਿਮਰਦੀ ਹੋਈ, ਚਿਤਵਦੀ ਹੋਈ, ਅਹਿਸਾਸ ਕਰਦੀ ਹੋਈ, ਜਿਵੇਂ mata gujri ji ਤੇ ਸਾਹਿਬਜ਼ਾਦੇ ਅੱਜ ਵੀ ਨਾਲ ਹੀ ਹੋਣ। ਉਸ ਹੀ ਸਮੇਂ ਦੇ ਵਿੱਚ ਉੱਥੋਂ ਚੱਲ ਕੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ, ਜਿੱਥੋਂ ਵਿਛੋੜਾ ਪੈਂਦਾ ਹੈ, ਅੱਗੇ ਲੰਘਦੇ ਆ ਰਹੇ ਨੇ। ਹੁਣ ਅੱਗੇ ਦਰਿਆ ਆ ਜਾਂਦਾ ਸਤਲੁਜ, ਜਿੱਥੇ ਕਿ ਸਰਸਾ ਨਦੀ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਪਾਰ ਕੀਤਾ ਹੋਵੇਗਾ। ਬਿਲਕੁਲ ਸੰਗਤ ਇਸ ਸਮੇਂ ਉਸ ਕਿਨਾਰੇ ਦੇ ਉੱਤੇ ਪਹੁੰਚਣ ਵਾਲੀ ਹੈ।
ਸੋ mata gujri ji ਤੇ ਸਾਹਿਬਜ਼ਾਦੇ ਤੁਰਦੇ ਤੁਰਦੇ ਉਹ ਥਾਂ ਦੇ ਉੱਤੇ ਪਹੁੰਚਦੇ ਜਿੱਥੇ ਸਰਸਾ ਨਦੀ ਪਾਰ ਕਰਨੀ ਪੈਂਦੀ ਹੈ। ਅੱਜ ਇਸ nagar kirtan ਦਾ ਵੀ ਉਹੀ ਪੜਾਅ ਆਇਆ ਜਿੱਥੇ ਹੁਣ ਸਰਸਾ ਨਦੀ ਪਾਰ ਕਰਨੀ ਪੈਂਦੀ ਹੈ। ਤਾਂ ਮੈਂ ਇੱਕ ਪਾਸੇ ਦਿਖਾ ਦਿਆਂ ਕਿ ਸਰਸਾ ਨਦੀ ਅੱਜ ਬੇਸ਼ੱਕ ਬਹੁਤ ਘੱਟ ਉਫਾਨ ਦੇ ਉੱਤੇ ਆ, ਸ਼ਾਂਤ ਹੋ ਕੇ ਇਹ ਪਾਣੀ ਚੱਲ ਰਿਹਾ ਹੈ। ਇਸ ਥਾਂ ਦੇ ਉੱਤੇ ਹਾਲਾਂਕਿ ਰਾਹ ਸੁਖਾਲਾ ਕਰਨ ਦੇ ਲਈ ਕੁਝ ਪ੍ਰਬੰਧ ਵੀ ਕੀਤੇ ਗਏ ਆ। ਇਹ ਝੰਡੀਆਂ ਜੋ ਨਿਸ਼ਾਨ ਸਾਹਿਬ ਲਾ ਕੇ ਇਸ ਥਾਂ ਨੂੰ ਦਰਸਾਇਆ ਗਿਆ ਕਿ ਇੱਥੋਂ ਲੰਘਿਆ ਜਾਵੇ, ਪਰ ਬਹੁਤ ਜ਼ਿਆਦਾ ਠੰਡਾ ਪਾਣੀ ਜੋ ਕੁਝ ਹੀ ਪਲਾਂ ਦੇ ਵਿੱਚ ਸਰੀਰ ਦੇ ਵਿੱਚੋਂ ਖੂਨ ਜਮਾ ਦੇਵੇ। ਸੰਗਤਾਂ ਫਿਰ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਇਸ ਪਾਣੀ ਦੇ ਵਿੱਚੋਂ ਲੰਘ ਕੇ ਉਸ ਸਮੇਂ ਦਾ ਅਹਿਸਾਸ ਕਰਨ ਦਾ ਯਤਨ ਕਰ ਰਹੀਆਂ, ਯਾਦ ਕੀਤਾ ਜਾ ਰਿਹਾ ਹੈ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੇ ਕਦੇ 7 ਪੋਹ 1761 ਬਿਕਰਮੀ ਨੂੰ ਪਰਿਵਾਰ ਵਿਛੋੜੇ ਤੋਂ ਗੁਰੂ ਜੀ ਦੇ ਨਾਲੋਂ ਵਿਛੜ ਜਾਣ ਤੋਂ ਬਾਅਦ ਕਦੇ ਇਸ ਨਦੀ ਨੂੰ ਪਾਰ ਕੀਤਾ ਹੋਵੇਗਾ। ਸੋ ਉਸੇ ਨਦੀ ਦੇ ਵਿੱਚੋਂ ਅੱਜ ਫੇਰ nagar kirtan ਦੇ ਰੂਪ ਦੇ ਵਿੱਚ ਸੰਗਤਾਂ ਲੰਘਦੀਆਂ ਹੋਈਆਂ। ਅੱਜ ਬੇਸ਼ੱਕ ਹਾਲਾਤ ਸੁਖਾਲੇ ਹੋਣ, ਪਰ 7-8 ਮਹੀਨੇ ਦਾ ਘੇਰਾ ਰਿਹਾ ਹੋਵੇਗਾ ਜਦੋਂ ਸਾਹਿਬਜ਼ਾਦੇ ਤੇ mata gujri ji ਵੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚ ਲੰਮੇ ਸਮੇਂ ਦੇ ਲਈ ਭੁੱਖਾਂ ਕੱਟ ਕੇ ਤੁਰੇ ਹੋਣਗੇ। ਸੋ ਉਹ ਸਮਾਂ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਨੂੰ ਪਾਰ ਕੀਤਾ ਹੋਵੇਗਾ, ਉਸ ਨੂੰ ਅਹਿਸਾਸ ਕਰਦੀ ਹੋਈ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਇਸ ਠੰਡੇ ਪਾਣੀ ਦੇ ਵਿੱਚੋਂ ਲੰਘ ਰਹੀ ਹੈ। ਹਾਲਾਂਕਿ ਹੁਣ ਨਦੀ ਬਹੁਤ ਛੋਟੀ ਜਾਂ ਸ਼ਾਂਤ ਦਿਖਾਈ ਦਿੰਦੀ ਹੈ, ਉਸ ਸਮੇਂ ਨਦੀ ਨੇ ਜੋ ਕਹਿਰ ਵਰਤਾਇਆ ਉਸ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਹਾੜਾਂ ਦੇ ਵਿੱਚ ਬਰਸਾਤ ਦੇ ਕਰਕੇ ਇਹ ਨਦੀ ਪੂਰੇ ਉਫਾਨ ਦੇ ਉੱਤੇ ਸੀ। ਉਹ ਅਹਿਸਾਸ ਕਰਦੀ ਹੋਈ ਸੰਗਤ ਹੁਣ ਉਸ ਠੰਡੇ ਪਾਣੀ ਦੇ ਵਿੱਚੋਂ ਗੁਜ਼ਰ ਰਹੀ ਹੈ ਤੇ ਮਹਿਸੂਸ ਇਸ ਤਰ੍ਹਾਂ ਹੀ ਕੀਤਾ ਜਾ ਰਿਹਾ ਹੈ ਜਿਵੇਂ ਕਿ ਅੱਜ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਨਾਲ ਹੀ ਹੋਣ। ਵੱਡੀ ਗਿਣਤੀ ਵਿੱਚ ਸੰਗਤ ਦਾ ਇਹ ਕਾਫਲਾ ਸਰਸਾ ਨਦੀ ਨੂੰ ਪਾਰ ਕਰ ਰਿਹਾ ਹੈ। ਮਨ ਦੇ ਵਿੱਚ ਪ੍ਰੇਮ ਹੈ, ਪ੍ਰੇਮ ਦੇ ਵਿੱਚ ਭਿੱਜੀਆਂ ਹੋਈਆਂ ਸੰਗਤਾਂ, ਵਿਰਾਗ ਦੇ ਵਿੱਚ ਭਿੱਜੀਆਂ ਹੋਈਆਂ ਸੰਗਤਾਂ ਉਸ ਇਤਿਹਾਸ ਨੂੰ ਯਾਦ ਕਰਕੇ ਮੁਖੋਂ ਸਤਨਾਮ ਵਾਹਿਗੁਰੂ, ਮੁਖੋਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਉਂਦੀਆਂ ਹੋਈਆਂ ਇਹ ਸਰਸਾ ਨਦੀ ਦੇ ਵਿੱਚੋਂ ਲੰਘ ਰਹੀਆਂ। ਹਾਲਾਂਕਿ ਸਰਸਾ ਦਾ ਪਾਣੀ ਅਜੇ ਵੀ ਗਹਿਰਾ ਜ਼ਰੂਰ ਹੋਵੇਗਾ, ਪਰ ਜੋ ਨਿਸ਼ਾਨੀਆਂ ਲਗਾਈਆਂ ਗਈਆਂ ਨੇ ਉਸ ਦੇ ਵਿੱਚ ਰਾਹ ਕੁਝ ਇਸ ਤਰ੍ਹਾਂ ਦਾ ਬਣਾਇਆ ਗਿਆ ਹੈ ਕਿ ਸੰਗਤ ਉਸ ਦੇ ਵਿੱਚੋਂ ਲੰਘ ਸਕੇ। ਇਸ ਕਾਫਲੇ ਦੇ ਵਿੱਚ ਜਿੱਥੇ ਨੌਜਵਾਨ ਨੇ, ਉਸ ਦੇ ਨਾਲ ਬਜ਼ੁਰਗ ਤੇ ਬੱਚੇ ਵੀ ਸ਼ਾਮਲ ਹੈ, ਕਿਉਂਕਿ ਉਸ ਇਤਿਹਾਸ ਨੂੰ ਜੇ ਵਾਚੀਏ ਤਾਂ ਉਸ ਦੇ ਵਿੱਚ ਵੀ ਇੱਕ ਮਾਤਾ ਜੀ ਵਡੇਰੀ ਉਮਰ ਦੇ ਤੇ ਦੂਸਰੇ ਪਾਸੇ ਸਾਹਿਬਜ਼ਾਦੇ ਬਾਲ ਅਵਸਥਾ ਦੇ ਵਿੱਚ। ਸੋ ਅੱਜ ਵੀ ਕੁਝ ਉਸੇ ਤਰ੍ਹਾਂ ਦਾ ਇਹ ਦ੍ਰਿਸ਼ ਹੈ, ਜਿੱਥੇ ਉਸ ਇਤਿਹਾਸ ਨੂੰ ਯਾਦ ਕਰਦੇ ਹੋਏ ਜਿੱਥੇ ਬਜ਼ੁਰਗ ਇਸ ਕਾਫਲੇ ਦੇ ਵਿੱਚੋਂ ਲੰਘ ਰਹੇ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਤਾਂ ਉਸ ਦੇ ਨਾਲ ਹੀ ਛੋਟੇ-ਛੋਟੇ ਬੱਚੇ ਮਾਪਿਆਂ ਦੇ ਹੱਥ ਫੜ ਕੇ ਇਸ ਨਦੀ ਨੂੰ ਪਾਰ ਕਰ ਰਹੇ ਨੇ। ਦੇਖ ਕੇ ਇਹ ਅਹਿਸਾਸ ਜ਼ਰੂਰ ਹੁੰਦਾ ਹੈ ਕਿ ਇਸੇ ਤਰ੍ਹਾਂ ਇਸ ਤੋਂ ਵੀ ਭਿਆਨਕ ਰੂਪ ਦੇ ਵਿੱਚ ਚੜ੍ਹੀ ਹੋਈ ਨਦੀ ਨੂੰ ਛੋਟੇ ਸਾਹਿਬਜ਼ਾਦਿਆਂ ਨੇ ਵੀ, mata gujri ji ਨੇ ਵੀ ਕੁਝ ਇਸੇ ਤਰ੍ਹਾਂ ਪਾਰ ਕੀਤਾ ਹੋਵੇਗਾ। ਹਾਲਾਂਕਿ ਅੱਜ ਸਮਾਂ ਦਿਨ ਦਾ ਹੈ, ਚਿੱਟਾ ਦਿਨ ਹੈ, ਪਰ ਉਹ ਸਮਾਂ ਇੱਕ ਭਿਆਨਕ ਕਾਲੀ ਬੋਲੀ ਰਾਤ ਸੀ, ਉੱਪਰੋਂ ਬਰਸਾਤ ਪੈ ਰਹੀ ਸੀ।
ਤੇ ਚਾਰੇ ਪਾਸੇ ਘੁੱਪ ਹਨੇਰਾ ਸੀ, ਸਾਥ ਕਿਸੇ ਦਾ ਨਹੀਂ ਸੀ, ਕੋਲ ਇੱਕ ਖੱਚਰ ਜਿਸ ਦੇ ਉੱਤੇ ਥੋੜਾ ਜਿਹਾ ਸਮਾਨ, ਚੱਪੇ ਚੱਪੇ ਦੇ ਉੱਤੇ ਫੌਜਾਂ ਦਾ ਪਹਿਰਾ, ਉਹ ਸਭ ਕਿਸੇ ਤੋਂ ਬਚਦੇ ਹੋਏ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਇਹਨਾਂ ਰਸਤਿਆਂ ਤੋਂ ਕਿਸ ਤਰ੍ਹਾਂ ਲੰਘੇ ਹੋਣਗੇ, ਇਹ nagar kirtan ਅੱਜ ਉਹ ਅਹਿਸਾਸ ਕਰਵਾ ਰਿਹਾ ਤੇ ਸੰਗਤ ਉਸ ਅਹਿਸਾਸ ਦੇ ਵਿੱਚ ਗੁਜ਼ਰਦੀ ਹੋਈ ਸਰਸਾ ਨਦੀ ਨੂੰ ਪਾਰ ਕਰ ਰਹੀ ਹੈ। ਇਹ nagar kirtan ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ, ਜਿੱਥੋਂ ਵਿਛੋੜਾ ਪੈਂਦਾ ਹੈ, ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਵਾਲੇ ਉਸ ਰਾਹ ਤੇ ਚੱਲਦਾ ਹੋਇਆ ਛੰਨ ਬਾਬਾ ਕੁੰਮਾ ਮਾਸ਼ਕੀ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ। ਕੁੰਮਾ ਮਾਸ਼ਕੀ ਇਸ ਪੱਤਣ ਦੇ ਮਲਾਹ ਸਨ। ਜ਼ਿਕਰਯੋਗ ਹੈ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਇਸ ਨਦੀ ਦੇ ਉੱਤੇ, ਇਸ ਥਾਂ ਦੇ ਉੱਤੇ ਦੋ ਪੱਤਣ ਸਨ। ਇੱਕ ਪੱਤਣ ਅਵਾਨਕੋਟ ਦਾ ਸੀ, ਦੂਜਾ ਇਹ ਪੱਤਣ ਸੀ ਜਿੱਥੋਂ ਮਾਤਾ ਜੀ ਤੇ ਸਾਹਿਬਜ਼ਾਦੇ ਪਾਰ ਕਰਦੇ ਨੇ। ਤੇ ਕੁੰਮਾ ਮਾਸ਼ਕੀ ਜੋ ਕਿ ਮਲਾਹ ਸੀ ਇਸ ਬੇੜੀ ਦਾ, ਉਸ ਦੀ ਇੱਥੇ ਛੰਨ ਸੀ, ਜਿਸ ਛੰਨ ਦੇ ਵਿੱਚ ਉਹ ਅਕਸਰ ਟਿਕਾਣਾ ਕਰਦਾ ਸੀ, ਰੁਕਦਾ ਸੀ, ਤਾਂ ਕਿ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਉਸ ਨੂੰ ਆਵਾਜ਼ ਦੇਣ ਦੇ ਉੱਤੇ ਹੀ ਉਹ ਪਾਰ ਕਰਾ ਸਕੇ। ਜਿਸ ਤਰ੍ਹਾਂ ਪਹਿਲਾਂ ਬਾਬਾ ਅਵਤਾਰ ਸਿੰਘ ਜੀ ਨੇ ਵੀ ਦੱਸਿਆ ਕਿ ਪਿੰਡ ਕੁੰਮਾ ਮਾਸ਼ਕੀ ਦਾ ਅਵਾਨਕੋਟ ਸੀ, ਪਰ ਇਸ ਥਾਂ ਦੇ ਉੱਤੇ ਬਣਾਈ ਹੋਈ ਉਸ ਦੀ ਛੰਨ ਦੇ ਵਿੱਚ ਮਾਤਾ ਜੀ ਨੇ ਜਦੋਂ ਦੀਵਾ ਜਗਦਾ ਦੇਖਿਆ ਤਾਂ ਉਸ ਥਾਂ ਦੇ ਉੱਤੇ ਜਾ ਕੇ ਕੁੰਮਾ ਮਾਸ਼ਕੀ ਨੂੰ ਉਸ ਥਾਂ ਦੇ ਉੱਤੇ ਟਿਕਾਣਾ ਕਰਨ ਦੇ ਲਈ ਪੁੱਛਿਆ। ਕੁੰਮਾ ਮਾਸ਼ਕੀ ਨੇ ਜਦੋਂ ਪੁੱਛਿਆ ਕਿ ਕੌਣ ਹੋ, ਕਿਵੇਂ ਆਏ ਹੋ, ਮਾਤਾ ਜੀ ਦੇ ਦੱਸਣ ਦੇ ਉੱਤੇ ਇੱਕਦਮ ਉਸਨੇ ਮਾਤਾ ਜੀ ਹੋਰਾਂ ਨੂੰ ਕੁੱਲੀ ਦੇ ਵਿੱਚ ਆਰਾਮ ਕਰਨ ਲਈ ਜੋ ਵੀ ਉਸਦੇ ਕੋਲ ਬਸਤਰ ਸਨ ਉਹ ਦਿੱਤੇ। ਸੋ ਇਹ ਜੋ ਆਪ ਜੀ ਇਸ ਸਮੇਂ nagar kirtan ਸਰਸਾ ਨਦੀ ਦੇ ਵਿੱਚੋਂ ਗੁਜ਼ਰਦਾ ਹੋਇਆ ਦੇਖ ਰਹੇ ਹੋ, ਉਸ ਇਤਿਹਾਸ ਨੂੰ ਹੀ ਅਹਿਸਾਸ ਕਰਾਉਂਦਾ ਹੈ nagar kirtan ਅੱਗੇ ਵੱਧਦਾ ਚਲਿਆ ਜਾ ਰਿਹਾ। ਮਾਤਾ ਜੀ, ਅੱਜ ਸਰਸਾ ਨਦੀ ਨੂੰ ਪਾਰ ਕਰਕੇ ਆਏ ਹੋ, ਵਾਹਿਗੁਰੂ ਦਾ ਸਿਮਰਨ ਕਰਦੇ ਆ ਰਹੇ ਹੋ, ਕੀ ਅਹਿਸਾਸ ਕਰਦੇ ਹੋ ਉਹ ਇਤਿਹਾਸ ਨੂੰ ਦੇਖਦੇ ਹੋਏ, ਇਤਿਹਾਸ ਬਾਰੇ ਸੋਚਦੇ ਹੋਏ?
ਇਤਿਹਾਸ ਬਾਰੇ ਸੋਚਦੇ ਜੀ, ਉਹਨਾਂ ਦੀ ਕਿਰਪਾ ਹੈ। ਅੱਜ ਤੁਸੀਂ ਪੱਗਾਂ ਬੰਨੀ ਫਿਰਦੇ ਐ, ਨਹੀਂ ਤੁਸੀਂ ਕਿੱਥੇ ਪੱਗਾਂ ਬੰਨਣੀਆਂ ਦੀਆਂ, ਬੋਦੀਆਂ ਹੋਣੀਆਂ ਦੀਆਂ ਤੁਹਾਡੇ ਸਿਰਾਂ ਤੇ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ, ਗੁਰੂ ਤੇਗ ਬਹਾਦਰ ਜੀ ਦੀ।
ਤੁਹਾਡਾ ਕਿਹੜਾ ਪਿੰਡ ਹੈ ਮਾਤਾ ਜੀ?
ਹਾਂਜੀ, ਸਾਡਾ ਮੈਂ ਬੰਨ ਮਾਜਰੇ ਦੀ ਆ ਜੀ, ਮੇਰੇ ਪੇਕੇ ਆ ਜੀ ਇੱਧਰ ਸੱਸ
ਇਸ ਇਲਾਕੇ ਦੇ ਵਿੱਚ।
ਹਾਂਜੀ।
ਕਿਵੇਂ ਦੇਖਦੇ ਹੋ, ਸਰਸਾ ਨਦੀ ਤੁਹਾਡੇ ਨੇੜੇ ਹੈ, ਤੁਸੀਂ ਇੱਥੇ ਬਚਪਨ ਆਪਣਾ ਗੁਜ਼ਾਰਿਆ ਹੋਣਾ, ਕਿਸ ਤਰ੍ਹਾਂ ਦਾ ਇਹ ਰੂਪ ਧਾਰ ਕੇ ਨਦੀ ਆਉਂਦੀ ਰਹੀ ਹੈ, ਕਿ ਇਹ ਆਪਣੀ ਜਗ੍ਹਾ ਵੀ ਬਦਲਦੀ ਹੈ ਜਾਂ ਕਿੱਦਾਂ ਦਾ ਮੰਜ਼ਰ ਹੁੰਦਾ ਜਦੋਂ ਇਹ ਨਦੀ ਚੜ੍ਹ ਕੇ ਆਉਂਦੀ ਹੈ?
ਹਾਂਜੀ। 2 ਸਾਲ ਬਾਅਦ, 2 ਸਾਲ ਤਾਂ ਜੀ ਬਹੁਤ ਨਦੀ ਆਈ ਆ, ਜਿਵੇਂ ਤਿੰਨ ਬੰਦੇ ਉੱਪਰ ਤੇ ਉੱਪਰ ਖੜੇ ਹੋਏ, ਐਡੀ ਨਦੀ ਆਈ ਸੀ ਜੀ ਇਹ ਸਰਸਾ।
ਅਹਿਸਾਸ ਕਰ ਸਕਦੇ, ਤੁਸੀਂ ਲੋਕਲ ਹੋ, ਤੁਸੀਂ ਇਸ ਨਦੀ ਨੂੰ ਦੇਖਿਆ ਹੈ। ਮਾਤਾ ਜੀ ਜਦੋਂ ਸਾਹਿਬਜ਼ਾਦਿਆਂ ਦੇ ਨਾਲ ਇਸ ਨਦੀ ਨੂੰ ਜਦੋਂ ਪਾਰ ਕੀਤਾ ਹੋਊਗਾ, ਜਦੋਂ ਵਿਛੋੜਾ ਪਿਆ ਹੋਵੇਗਾ, ਕਿਸ ਤਰ੍ਹਾਂ ਦਾ ਮਾਹੌਲ ਉਦੋਂ ਹੋ ਸਕਦਾ?
ਮਾਹੌਲ ਜੀ, ਉਹ ਮਾਹੌਲ ਤਾਂ ਸਾਤੇ ਬਹੁਤ ਦੇਰ ਪਹਿਲਾਂ ਹੋਲੇ ਜੀ, ਪਰ ਮਾਹੌਲ ਤਾਂ ਇਸੇ ਤਰ੍ਹਾਂ ਜਦੋਂ ਨਦੀ ਆਈ ਤਾਂ ਹੀ ਉਹ ਵਿਛੜੇ ਆ।
ਅੱਜ ਤੁਸੀਂ ਨਦੀ ਚੋਂ ਲੰਘ ਕੇ ਆਏ ਹੋ, ਅੱਜ ਅਹਿਸਾਸ ਤਾਂ ਕੀਤਾ ਹੋਣਾ ਵੀ ਕਿਸ ਤਰ੍ਹਾਂ ਉਹ ਲੰਘੇ ਹੋਣਗੇ, ਜਿਨ੍ਹਾਂ ਨੇ 7 ਮਹੀਨੇ ਦੀਆਂ, 8 ਮਹੀਨੇ ਦੀ ਭੁੱਖਾਂ ਪਹਿਲਾਂ ਕੱਟੀਆਂ, ਫਿਰ ਵਿਛੋੜਾ ਪੈ ਜਾਂਦਾ, ਜਿਨ੍ਹਾਂ ਦਾ ਪਰਿਵਾਰ ਵਿਛੜ ਜੇ। ਤੁਸੀਂ ਵੀ ਇੱਕ ਔਰਤ ਹੋ, ਤੁਹਾਡੇ ਵੀ ਬੱਚੇ ਪੋਤਰੇ ਹੋਣਗੇ, ਤੇ ਜਦੋਂ ਅਜਿਹਾ ਮੰਜ਼ਰ ਬਣਿਆ ਹੋਵੇ ਤਾਂ ਕਿਸ ਤਰ੍ਹਾਂ ਦੇ ਅਹਿਸਾਸ ਮਨ ਦੇ ਵਿੱਚੋਂ ਆਉਂਦੇ ਆ? ਕਿਹੜਾ ਕਿਹੜਾ ਮਾਹੌਲ ਹੋਊਗਾ? ਰਾਤ ਕਾਲੀ ਬੋਲੀ ਰਾਤ ਹੋਊਗੀ।
ਬਸ ਜੀ, ਐਸੇ ਤਰ੍ਹਾਂ ਹੀ ਆਉਂਦੇ ਆ। ਦੇਖੋ, ਉਹਨਾਂ ਦੇ ਨਾਲ ਹਕੂਮਤ ਨੇ ਬੜਾ ਧੋਖਾ ਕਰਿਆ ਜੀ, ਗੰਗੂ ਪਾਪੀ ਨੇ ਬੜਾ ਧੋਖਾ ਕਰਿਆ ਜੀ। 22 ਸਾਲ ਰਸੋਈਆ ਰਿਹਾ ਉਹ ਗੁਰੂ ਦਾ, ਲੰਗਰ ਬਣਾਇਆ ਉਹਨਾਂ ਨੇ, ਲੰਗਰ ਛਕਿਆ, ਉਹਨਾਂ ਤੇ ਵਿਸ਼ਵਾਸ ਤਾਂ ਉਹਨਾਂ ਨੂੰ, ਪਰ ਉਹ ਘਰ ਲਿਜਾ ਕੇ ਧੋਖਾ ਕਰ ਗਏ। ਕਿਉਂ? ਮਾਇਆ ਦਾ ਲਾਲਚ ਹੋ ਗਿਆ। ਮਾਇਆ ਤਾਂ ਉਹਨਾਂ ਨੇ ਵੀ ਵਰਤੀ ਨਹੀਂ ਹੈਗੀ, ਰਾਖ ਬਣ ਗਈ। ਵੈਸੇ ਹੁਣ ਅੱਜ ਉਹਨਾਂ ਦੀ ਨਿਖੇਧੀ ਹੋ ਰਹੀ ਆ। ਗੁਰੂਆਂ ਦੇ ਨਿਸ਼ਾਨ ਝੁਲਦੇ ਆ, ਗੁਰੂਆਂ ਦੇ ਹਰ ਥਾਂ ਲੰਗਰ ਲੱਗਦੇ ਆ, ਐਡੀ ਐਡੀ ਦੂਰ ਤੇ ਸੰਗਤ ਆ ਕੇ ਲੰਗਰ ਲਾਉਂਦੀ ਆ। ਤੁਸੀਂ ਵੀ ਦੇਖੋ ਆਪਣਾ ਕੰਮ ਕਰਦੇ ਆ।
ਮਾਤਾ ਜੀ, ਤੁਸੀਂ ਇਹ ਮਹਿਸੂਸ ਕਰਦੇ ਹੋ ਵੀ ਅੱਜ ਮਾਤਾ ਜੀ ਤੇ ਸਾਹਿਬਜ਼ਾਦੇ ਆਹੀ ਸਮਾਂ ਸੀ? ਸਮਾਂ ਕੁਝ ਪਹਿਲਾਂ ਦਾ ਹੋਵੇਗਾ, ਰਾਤ ਹਨੇਰੀ ਦਾ ਹੋਵੇਗਾ, ਅਸੀਂ ਥੋੜਾ ਜਿਹਾ ਸਮਾਂ ਟੱਪ ਚੁੱਕਿਆ ਹੁਣ, ਪਰ ਮਹਿਸੂਸ ਕਰਦੇ ਹੋ ਵੀ ਅੱਜ ਨਾਲ ਹੀ ਹੋਣਗੇ, ਸੰਗਤ ਦੇ ਵਿੱਚ ਹੀ ਲੰਘੇ ਹੋਣਗੇ?
ਉਹ ਜੀ ਵਿੱਚੇ ਲੰਘਦੇ ਆ ਉਹ ਤਾਂ। ਹਾਂਜੀ, ਉਹ ਤਾਂ ਨਾਲੇ ਰਹਿੰਦੇ ਆ, ਤਾਂ ਹੀ ਸੰਗਤ ਉਹਨਾਂ ਦੀ ਕਿਰਪਾ ਦੇ ਨਾਲ ਉਰੇ ਆ। ਹਾਂਜੀ।
ਵਿਖੜੇ ਰਾਹ ਹੈ ਅੱਜ।
ਜਿੱਥੇ ਜਿੱਥੇ ਮਤਲਬ ਉਹ ਲੰਘਿਆ, ਉੱਥੇ ਉੱਥੇ ਸੰਗਤ ਜਾ ਰਹੀ ਆ, ਲੰਗਰ ਲੱਗ ਰਹੇ ਆ। ਮਤਲਬ ਹੋਰ ਸਾਡੇ ਵਰਗਿਆਂ ਨੇ ਮਰ ਜਾਣਾ, ਸਾਨੂੰ ਫੂਕ ਦੇਣਾ, ਕਿਹਨੇ ਯਾਦ ਕਰਨਾ? ਉਹਨਾਂ ਨੇ ਤਾਂ ਦੇਖੋ ਕੋਈ ਕੱਪੜਾ ਪਾਉਂਦਾ ਕਿਸੇ ਪਰ ਕਿਸੇ, ਉਹਨਾਂ ਦੇ ਸਾਹਿਬਜ਼ਾਦਿਆਂ ਪਰ ਇਸੇ ਤਰ੍ਹਾਂ ਵਿਚਾਰੇ ਜਿਸ ਤਰ੍ਹਾਂ ਸੰਗਤ ਪਈ ਤੀ ਉਹ ਪਏ ਤੇ ਐਸੇ ਤਰ੍ਹਾਂ ਹੀ ਉਹਨਾਂ ਦਾ ਮਹਾਰਾਜ ਜਾਣਦਾ ਵੀ ਕਿਆ ਕਿਆ ਹੋਇਆ ਉਹਨਾਂ ਦੇ ਨਾਲ।
ਬਿਲਕੁਲ।
ਗੁਰੂ ਜੀ ਤਾਂ ਉਹਨਾਂ ਨੂੰ ਛੱਡ ਕੇ ਲੰਘ ਗਏ ਤੇ ਦਇਆ ਸਿੰਘ ਤੇ ਧਰਮ ਸਿੰਘ ਦੇ ਨਾਲ। ਹਾਂਜੀ।
ਸੋ ਬਿਲਕੁਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅਹਿਸਾਸ ਕਰਦੀ ਹੋਈ ਸੰਗਤ ਇਸ ਰਸਤੇ ਦੇ ਉੱਤੋਂ ਗੁਜ਼ਰ ਰਹੀ ਹੈ, ਜਿੱਥੇ ਪੈਦਲ ਕਾਫਲਾ ਸੰਗਤ ਦਾ ਲੰਘਿਆ। ਹੁਣ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ, ਜੋ ਲਾਈਨ ਅਜੇ ਤੱਕ ਵੀ ਟੁੱਟਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਮਨਾਂ ਦੇ ਵਿੱਚ ਉਹ ਇਤਿਹਾਸ ਦੀ ਹੀ ਇੱਕ ਯਾਦ ਲੈ ਕੇ ਇੱਥੋਂ ਜੋ ਸੰਗਤ ਲੰਘ ਰਹੀ ਹੈ ਤੇ ਯਾਦ ਕੀਤਾ ਜਾ ਰਿਹਾ ਹੈ ਉਸ ਇਤਿਹਾਸ ਨੂੰ, ਉਹਨਾਂ ਰੂਹਾਂ ਨੂੰ ਜਿਨ੍ਹਾਂ ਨੇ ਸਾਡੇ ਕਰਕੇ ਆਪਣੇ ਉਹ ਚੰਗੇ ਜੀਵਨ ਨੂੰ ਵੀ ਇਹਨਾਂ ਦੁੱਖਾਂ ਦੇ ਵਿੱਚ ਲੰਘਾਇਆ। ਜੇ ਉਹ ਚਾਹੁੰਦੇ ਤਾਂ ਉਹ ਇੱਕ ਵਧੀਆ ਜੀਵਨ ਹਕੂਮਤਾਂ ਦੇ ਨਾਲ ਮਿਲ ਕੇ ਜੀ ਸਕਦੇ ਸੀ, ਪਰ ਸਾਨੂੰ ਰਾਹ ਦੱਸਣ ਦੇ ਲਈ, ਸਾਡੇ ਲਈ ਮਿਸਾਲਾਂ ਬਣਾਉਣ ਦੇ ਲਈ, ਸਾਡੇ ਲਈ ਰਾਹ ਪੱਧਰੇ ਕਰਨ ਦੇ ਲਈ ਸਾਡੇ ਸਿਰਾਂ ਦੇ ਉੱਤੇ ਸਰਦਾਰੀਆਂ ਰਹਿਣ, ਉਹਨਾਂ ਨੂੰ ਇਹ ਕਸ਼ਟ ਝੱਲਣੇ ਪਏ। ਸੋ ਉਸੇ ਨੂੰ ਮੁੱਖ ਰੱਖਦੇ ਹੋਏ ਸੰਗਤ ਇਸ ਰਸਤੇ ਤੋਂ ਉਹੀ ਅਹਿਸਾਸ ਕਰਦੀ ਹੋਈ ਅੱਗੇ ਵੱਲ ਵਧਦੀ।
ਭਾਈ ਸਾਹਿਬ ਜੀ, ਕਿਵੇਂ ਮਹਿਸੂਸ ਕਰਦੇ ਹੋ ਜਦੋਂ ਅੱਜ ਸਰਸਾ ਦੇ ਵਿੱਚੋਂ ਲੰਘਦੇ ਹੋ? ਉਹੀ ਅੱਜ ਦਿਨ ਹੈ ਤੇ ਉਹੀ ਮਾਹੌਲ ਹੈ, ਉਹੀ ਸਰਸਾ ਨਦੀ ਹੈ ਤੇ ਸੰਗਤ ਬੜੇ ਪ੍ਰੇਮ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਜਾਂਦੀ।
ਹਾਂਜੀ, ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਰਸਾ ਨਦੀ ਦਾ ਪਾਰ ਕਰਨਾ ਹੈ, ਇਹ ਮਹਿਸੂਸ ਕਰਵਾਉਂਦਾ ਵੀ ਮਾਂ ਗੁਜਰੀ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕਿੰਨੇ ਦੁੱਖ ਝੱਲੇ ਹੋਣਗੇ। ਇਹ ਤਾਂ ਅਸੀਂ ਸੌਖਾ ਪਾਰ ਕਰ ਲਿਆ ਟਰੈਕਟਰਾਂ ਵਿੱਚੋਂ ਜਾਂ ਪੈਦਲ, ਥੋੜ੍ਹਾ ਪਾਣੀ ਸੀ। ਉਸ ਵੇਲੇ ਪਤਾ ਨਹੀਂ ਕਿੰਨਾ ਕੁ ਪਾਣੀ ਹੋਣਾ, ਕਿੰਨਾ ਕੁ ਉਸ ਵੇਲੇ ਦੁੱਖ ਹੋਣਾ, ਕਿੰਨਾ ਜੰਗਲ ਹੋਣਾ, ਕਿੰਨੇ ਜਾਨਵਰ ਹੋਣਗੇ। ਇੰਨੇ ਵਿਖੜੇ ਪਿੰਡਾਂ 'ਤੇ ਉਹਨਾਂ ਨੇ ਇੰਨਾ ਦੁੱਖ ਸਹਿ ਕੇ ਸਾਨੂੰ ਅੱਜ ਆਜ਼ਾਦੀ ਦਾ ਨਿੱਘ ਦਿੱਤਾ ਹੈ। ਅਤੇ ਇਹ ਸਿਰਫ ਯਾਤਰਾ ਇਸ ਲਈ ਹੈ ਵੀ ਇੱਕ ਤਾਂ ਉਸੇ ਦਿਨ 7 ਪੋਹ ਦੇ ਅੰਮ੍ਰਿਤ ਵੇਲੇ ਤੋਂ ਆਰੰਭ ਹੋਈ ਹੈ, ਅਤੇ ਇੱਕ ਇਹ ਮਹਿਸੂਸ ਕਰਾਉਣ ਲਈ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਤੇ ਉਹਨਾਂ ਦੇ ਲਾਲ ਅਤੇ ਮਾਤਾ ਗੁਜਰੀ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ ਵੀ ਗੁਰੂ ਕਾ ਸਿੱਖ ਜਿਹੜਾ ਉਹ ਕਦੇ ਡੋਲਦਾ ਨਹੀਂ, ਭਾਵੇਂ ਜਿੰਨਾ ਮਰਜ਼ੀ ਦੁੱਖ ਆ ਜੇ, ਠੰਡਾ ਬੁਰਜ ਆ ਜੇ, ਸਰਹੰਦ ਦੀ ਕਚਹਿਰੀ ਆ ਜੇ ਜਾਂ ਸਰਸੇ ਦਾ ਕਿਨਾਰਾ ਆ ਜੇ, ਉਹ ਸਿੱਖ ਅਡੋਲ ਹੁੰਦਾ। ਅਤੇ ਉਹ ਅਡੋਲ ਕਿਉਂ ਹੁੰਦਾ? ਕਿਉਂਕਿ ਉਹਦੇ ਕੋਲ ਬਾਣੀ ਦਾ ਜਿਹੜਾ ਹੈਗਾ ਖਜ਼ਾਨਾ ਹੈ। ਹਾਂਜੀ,
ਸੋ ਬਿਲਕੁਲ ਬਾਣੀ ਦੇ ਖਜ਼ਾਨੇ ਦੇ ਨਾਲ ਗੁਰੂ ਸਾਹਿਬ ਨੇ ਬਹੁਤ ਸਾਰਾ ਖਜ਼ਾਨਾ ਇਸ ਸਰਸਾ ਦੀ ਭੇਟ ਵੀ ਚੜ੍ਹਾ ਦਿੱਤਾ। ਬਹੁਤ ਸਾਰੇ ਗ੍ਰੰਥ, ਬਹੁਤ ਸਾਰਾ ਲਿਟਰੇਚਰ, ਸਾਹਿਤ ਜੋ ਲਿਖਿਆ ਹੋਇਆ ਸੀ, ਉਹ ਇੱਕ ਵਿੱਦਿਆ ਸਰ ਜਾਂ ਵਿੱਦਿਆ ਸਾਗਰ ਨਾਂ ਦਾ ਬੜਾ ਵੱਡਾ ਗ੍ਰੰਥ ਵੀ ਇਸ ਸਰਸਾ ਨਦੀ ਦੀ ਭੇਟ ਚੜ੍ਹਿਆ ਤੇ ਬਹੁਤ ਸਾਰਾ ਹੋਰ ਧਨ ਦੌਲਤ ਵੀ ਸਰਸਾ ਨਦੀ ਦੀ ਭੇਟ ਚੜ੍ਹ ਗਿਆ। ਪਰ ਕਿਵੇਂ ਦੇਖਦੇ ਹੋ ਜੀ, ਅੱਜ ਜੋ ਸਾਡੀ ਪੀੜ੍ਹੀ ਹੈਗੀ ਹੈ, ਨੌਜਵਾਨ ਪੀੜ੍ਹੀ, ਉਹ ਤੁਹਾਨੂੰ ਲੱਗਦਾ ਵੀ ਅਹਿਸਾਸ ਕਰ ਪਾ ਰਹੀ ਹੈ ਜਾਂ ਉਹਨਾਂ ਨੂੰ ਸੁਨੇਹਾ ਕੀ ਹੈ ਜੀ?
ਸਾਡਾ ਮਕਸਦ ਹੀ ਇਹ ਹੈ ਵੀ ਆਪਾਂ ਉਹਨਾਂ ਨੂੰ ਸੁਨੇਹਾ ਦੇਣਾ। ਕੱਲ੍ਹ ਨੂੰ ਕੋਈ ਬੱਚਾ ਤੁਹਾਡੇ ਟੀਵੀ ਮਾਧਿਅਮ ਰਾਹੀਂ ਕੋਈ ਦੇਖੇਗਾ ਵੀਡੀਓ ਵੀ ਮਾਤਾ ਜੀ ਇਹ ਸਰਸੇ ਚੋਂ ਕਿਉਂ ਪਾਰ ਹੋ ਰਹੇ ਆ ਜਾਂ ਪਾਣੀ ਚੋਂ ਕਿਉਂ ਨਿਕਲ ਰਹੇ ਆ, ਜੋ ਉਸ ਮਾਂ ਪਿਓ ਨੂੰ ਉਹਦਾ ਇਤਿਹਾਸ ਪਤਾ ਹੋਏਗਾ, ਉਹ ਦੱਸੇਗਾ ਵੀ ਗੁਰੂ ਕੇ ਲਾਲ ਵੀ ਐਵੇਂ ਨਿਕਲੇ ਸੀ। ਅਤੇ ਉਹ ਮਹਿਸੂਸ ਕਰਾਉਣਾ ਹੀ ਸਾਡਾ ਨੌਜਵਾਨ ਪੀੜ੍ਹੀ ਨੂੰ ਮਕਸਦ ਆ, ਤਾਂ ਕਿ ਉਹ ਪਤਿਤ ਪੁਣੇ ਤੋਂ, ਭੈੜੀ ਸੰਗਤ ਤੋਂ ਨਿਕਲ ਕੇ ਸਾਹਿਬਜ਼ਾਦਿਆਂ ਵਾਲਾ ਚੜ੍ਹਦੀ ਕਲਾ ਵਾਲਾ ਜੀਵਨ ਜਿਹੜਾ ਹੈਗਾ ਉਹ ਜੀ ਸਕੇ। ਸਾਡਾ ਇੱਕੋ ਮਕਸਦ ਹੈ।
ਸੋ ਬਿਲਕੁਲ ਇਸੇ ਮਕਸਦ ਨੂੰ ਲੈ ਕੇ ਸੰਗਤ ਸਰਸਾ ਨਦੀ ਨੂੰ ਪਾਰ ਕਰਦੀ ਹੈ ਤੇ ਉਸ ਸਥਾਨ ਵੱਲ ਵੱਧਦੀ ਹੋਈ ਹੈ ਜਿੱਥੇ ਉਹ ਛੰਨ ਸੀ, ਜਿੱਥੇ mata gujri ji ਤੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ।